ਆਇਆ ਸਾਰਿਆਂ। ਕੀ ਹੋ ਗਿਆ?
ਕੁਛ ਨਹੀਂ।
ਛਿੱਤਰ ਪੈ ਗਏ ਬੀਬੀ ਤੋਂ।
ਹਾਂ, ਛਿੱਤਰ ਪਏ ਨੇ ਇਹਦੇ।
ਇਹਨੂੰ ਚੱਪਲਾਂ ਨਹੀਂ ਪਾਣੀਆਂ ਆਉਂਦੀਆਂ, ਚੱਪਲਾਂ ਉਲਟੀਆਂ ਸਿੱਧੀਆਂ ਪਾਉਂਦੀ ਹੈ, ਗੁੱਠਿਆਂ 'ਚ ਨੂੰ ਐ ਟੇਢੀਆਂ ਕਰ ਲੈਂਦੀ ਹੈ।
ਨਹੀਂ, ਮੇਰਾ ਪੈਰ ਟੇਢਾ ਹੁੰਦਾ ਏ ਚੱਲਦੀ ਹੋਈ।
ਹੈਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਨੂਣ ਮਿਰਚ ਪਾਣਾ ਭੁੱਲ ਗਈ, ਫਿੱਕੀਆਂ ਲੱਗਦੀਆਂ ਨੇ ਮੈਨੂੰ, ਹਨਾ?
ਇੱਥੇ ਲੱਗਦੀਆਂ ਨੇ।
ਯੂ ਵੀ ਹੁਣੇ ਹੁਣੇ ਸਕੂਲ ਤੇ ਆਇਆ ਤੇ ਹੁਣ ਮੈਂ ਬਣਾਉਣ ਲੱਗੀ ਆ ਮੈਗੀ। ਮੈਗੀ ਖਾਣੇ ਵਾਲੇ ਦੋ ਖੜੇ ਆ।
ਮੈਂ ਕੱਲਾ, ਤੂੰ ਪਰਾਂ ਹਟੇ।
ਚਲੇ।
ਚਲੇ ਖਾਊਂਗੀ ਕਹਿੰਦੀ ਮੈਂ ਵੀ, ਤੀਜੀ ਮੈਂ ਆਈ। ਓਏ ਜ਼ਿਆਦੇ ਨਾ ਘੁਮਾ, ਸਿੱਧਾ ਰੱਖ ਲੈ, ਤੈਨੂੰ ਬਣਾਦਾ ਫੋਟੋਗ੍ਰਾਫਰ ਮੈਂ। ਮਿਰਚ ਤਾਂ ਥੋੜੀ ਜਿਹੀ ਪਾਉਂਗੀ, ਮਿਰਚ ਬਹੁਤ ਤੇਜ਼ ਆ, ਇੰਨੀ ਜ਼ਿਆਦਾ ਤੇਜ਼ ਆ, ਇੰਨੀ ਕੁ ਪੈਂਦੀ ਆ।
ਐਨੀ ਕੀ ਵੀ ਪਾ ਲਓ ਤਾਂ ਵੀ ਇੰਨੀ ਤੇਜ਼ ਲੱਗਦੀ ਆ।
ਹੋਰ ਲਓ ਜੀ, ਆਪਣੀ ਮੈਗੀ ਦੇਖੋ। ਬਣਾਵਾਂ ਕੈਮਰਾਮੈਨ ਜ਼ਿਆਦੇ ਹੈ, ਨੇੜੇ ਆ ਕੇ ਦਿਖਾ। ਹਾਂ, ਟਮਾਟਰ ਮੈਂ ਜ਼ਿਆਦਾ ਤਾਂ ਪਾਏ ਕਿਉਂਕਿ ਮੈਂ ਟਮਾਟਰ ਬਹੁਤ ਖਾਂਦੀ ਆ ਭਾਈ। ਭਾਈ ਇਹ ਗਿਆ ਮੈਜਿਕ ਮਸਾਲਾ। ਮੈਜਿਕ ਮਸਾਲਾ ਕਿ ਮੈਗੀ ਮਸਾਲਾ?
ਮੈਗੀ।
ਮੈਗੀ।
ਅੱਛਾ, ਫਿਰ ਮੈਨੂੰ ਨਹੀਂ ਨਾ ਪਤਾ, ਨਿਆਣਿਆਂ ਨੂੰ ਪਤਾ ਹੈ।
ਮੈਜਿਕ।
ਮੈਜਿਕ ਫਿਰ ਮੈਜਿਕ ਹੀ ਆ, ਕਿਉਂਕਿ ਤੁਹਾਨੂੰ ਆਹੀ ਪਸੰਦ ਹੈ, ਕਿਉਂਕਿ ਇਹ ਸਾਰਾ ਸਾਰਾ ਕਮਾਲ ਤਾਂ ਮਸਾਲੇ 'ਚ ਹੁੰਦਾ ਏ, ਤਾਂ ਹੀ ਤਾਂ ਖੁਸ਼ਬੂਆਂ ਦੇਖ ਕੇ ਸਾਰੇ ਮੈਗੀ ਨੂੰ ਭੱਜੇ ਜਾਂਦੇ ਆ। ਸਾਰਾ ਕਮਾਲ ਇਹ ਮਸਾਲੇ 'ਚ ਆ। ਜੇ ਸਬਜ਼ੀਆਂ 'ਚ ਪੈ ਜਾਵੇ, ਜੇ ਸਬਜ਼ੀਆਂ 'ਚ ਪੈ ਜਾਵੇ ਆਹ ਮਸਾਲਾ, ਫਿਰ ਐਂ ਸਬਜ਼ੀਆਂ ਵੀ ਇਹਨਾਂ ਨੂੰ ਮੈਗੀਆਂ ਵਰਗੀਆਂ ਲੱਗਣਗੀਆਂ। ਇਹ ਤੇ ਚੰਗਾ ਸਬਜ਼ੀਆਂ 'ਚ ਪਾ ਕੇ ਇਹਨਾਂ ਨੂੰ ਘੁਲ ਘੁਲ ਕੇ ਖਿਲਾਈ ਜਾਇਆ ਕਰੋ, ਹਨਾ? ਹੈ ਨਾ?
ਹਮ
ਸਭ ਤੋਂ ਜ਼ਿਆਦਾ ਮੈਨੂੰ ਪਾਇਓ।
ਚੱਲ ਹੁਣ ਮੈਂ ਮੈਗੀ ਕੀ
ਸਭ ਤੋਂ ਜ਼ਿਆਦਾ ਮੈਨੂੰ ਪਾਇਓ।
ਇਕੁਅਲ ਕੀ ਹੁੰਦੀ ਆ ਉਹ, equal Quantity, equal quantity ਚ ਪਊਗੀ।
Equal.
ਇਕੁਅਲ ਨਹੀਂ, ਇਕੁਅਲ।
ਇਕੁਅਲ quantity, sorry, ਮੈਨੂੰ ਫਿਰ ਇੰਨੀ ਅੰਗਰੇਜ਼ੀ ਨਹੀਂ ਨਾ ਆਉਂਦੀ ਹੈਗੀ।
Equal quantity.
ਉਹ ਚਮਚਾ ਰੱਖਿਆ ਤਾਂ ਮੈਂ ਉਰੇ ਕਿੱਥੇ ਗਿਆ?
Quantity.
ਉਹ ਫੜਾਈ ਨਾ।
ਇੰਨਾ ਤੁਸੀਂ ਹਲੇ ਕਿਉਂ ਖਾ ਰਹੇ ਹੋ? ਅੱਛਾ।
ਖਾ ਥੋੜੀ ਰਹੀ ਆ, ਮਿਕਸ ਕਰ ਰਹੀ ਆ। ਇੱਕ ਤਾਂ ਮਿਕਸ ਕਰਨੀ ਇਹ ਨਾ ਜਮਾ ਹੀ ਉਹ ਬਣ ਜਾਂਦਾ ਏ ਗੋਹਾ ਜਿਹਾ। ਢੰਗ ਨਾਲ ਫੜ ਲੈ ਫੋਨ। ਲੋ ਜੀ, ਮੈਗੀ ਆਪਣੀ ਗਈ ਬਣ। ਇੱਕ ਨੂੰ ਆਹ ਪਲੇਟ 'ਚ ਦੇਣੀ, ਇੱਕ ਨੂੰ ਸਟੀਲ ਦੀ 'ਚ, ਕਿਉਂਕਿ ਇਹ ਇੱਕੋ ਹੀ ਆ। ਓਕੇ, ਕਿਉਂਕਿ ਮੈਗੀਆਂ ਬਹੁਤ ਇੰਨੀਆਂ ਨਹੀਂ ਲੈ ਸਕਦੇ, ਡਿਨਰ ਸੈੱਟ ਇਹਦਾ ਪੂਰਾ ਨਹੀਂ ਬਣਾ ਸਕਦੇ। ਇੱਕ ਇੱਕ ਕਰਕੇ ਪੂਰੀ ਬਣਾਵਾਂਗੇ, ਇੱਕ ਇੱਕ ਲੈ ਕੇ, ਹਨਾ?
ਹਮ
ਟਮਾਟਰ, ਸ਼ਿਮਲਾ ਮਿਰਚ ਵੀ ਪਈ ਤੀ, ਉਹ ਵੀ ਪਾ ਲੈਣੀ ਤੀ, ਫਿਰ ਇਹ ਕਹਿੰਦੀ ਸਬਜ਼ੀਆਂ ਵਾਲੀ ਖਾਣੀ ਨਹੀਂ ਹੈਗੀ, ਤਾਂ ਕਰਕੇ ਪਾਈ ਨਹੀਂ ਹੈਗੀ।
ਮੈਂ ਬਸ ਜੰਕ ਫੂਡ ਹੀ ਖਾਣਾ ਆਂਦਾ, ਸਬਜ਼ੀਆਂ ਨਹੀਂ।
ਤੂੰ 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 ਇਹੋ ਜਿਹੇ ਸਮਾਨ ਚ ਖਾ ਲੈਣਾ ਏ, ਊਂ ਥੋੜੀ ਤੂੰ ਖਾਣਾ ਏ।
ਜੇ ਮੈਨੂੰ ਪਾਉਂਦੇ ਮੈਂ ਖਾ ਲੈਂਦਾ ਅੱਜ। ਲੈ ਅੱਜ ਚੌਲ ਚ ਪਾਏ ਤੇ ਉਹ ਖਾ ਗਿਆ ਸਾਰੀਆਂ।
ਹਾਂ, ਸੋ ਚੌਲਾਂ ਚ ਐਕਣਾ ਖਾਣਾ ਏ, ਊਂ ਜੇ ਸਬਜ਼ੀ ਸ਼ਿਮਲਾ ਮਿਰਚ ਦੀ ਤੇ ਊਂ ਥੋੜੀ ਖਾਂਦਾ ਏ।
ਹੂੰ।
ਦੇਖੀ ਨਾ ਕਿੰਨੀ ਕੁ ਪਾਵਾਂ, ਕਿੰਨੀ ਕੁ ਪਾਵਾਂ ਦੇਖ।
ਮੈਂ ਤਾਂ ਵੀ ਖਾਂਦੀ ਐ ਐਵੇਂ।
ਬਸ ਖਤਮ ਹੋ ਗਏ ਤਿੰਨ ਪੈਕਟ ਤੁਹਾਡੇ ਹੀ ਤੇ।
ਹੂੰ।
ਕਿਵੇਂ ਕਿਵੇਂ ਖੜੇ ਨੇ ਦੋਹੇ ਜਣੇ ਪਲੇਟਾਂ ਲੈ ਕੇ ਆਹ ਸੌਸ ਪਾਉਣ ਵਾਸਤੇ।
ਸੌਸ ਤਾਂ ਮੈਗੀ ਤਾਂ।
ਜਦ ਨਾ ਮਿੱਠੀ ਜੀ ਬਣ ਜਾਂਦੀ ਹੈ, ਤੁਹਾਨੂੰ ਕੀ ਵਧੀਆ ਲੱਗਦੀ ਆ? ਇਹ ਤਾਂ ਸਪਾਈਸੀ ਜੀ ਵਧੀਆ ਲੱਗਦੀ ਆ, ਹਰੀ ਸੌਸ ਪੈਣੀ ਚਾਹੀਦੀ ਆ। ਹੋਰ ਪਾਵਾਂ? ਤਾਂ ਸੌਸ ਘੱਟ ਖਾਇਆ ਕਰ ਕੁੜੀ। ਚਲੋ ਜਾਓ, ਗੋ ਗੋ ਗੋ। ਲੋ ਜੀ, ਮੈਂ ਆ ਗਈ ਉੱਪਰ ਕੋਠੇ ਤੇ। ਕੋਠੇ ਤੇ ਨਾ ਹੁਣ ਪਿੱਛੇ ਊਂ ਤਾਂ ਸਾਰੀ ਛਾਂ ਆ ਗਈ, ਪਰ ਧੁੱਪ ਇੰਨੀ ਜ਼ਿਆਦਾ, ਅੱਜ ਮੈਂ ਕੱਪੜੇ ਤਾਰਨੇ ਵੀ ਭੁੱਲ ਗਈ। ਸਵੇਰੇ ਇੱਕ ਮਸ਼ੀਨ ਲਾ ਕੇ ਗਈ ਸੀਗੀ, ਕੱਪੜੇ ਧੋਏ ਤੇ ਤਾਰਨੇ ਭੁੱਲ ਗਈ, ਸਾਰੇ ਕੱਪੜੇ ਹਵਾ ਨੇ ਗੇਰ ਤੇ, ਮਿੱਟੀ ਜੀ ਲੱਗ ਗਈ ਹਲਕੀ ਹਲਕੀ। ਪਹਿਲਾਂ ਇਹਨਾਂ ਨੂੰ ਚੁੱਗ ਕੇ ਅੰਦਰ ਰੱਖਦੀ ਹਾਂ, ਫਿਰ ਮਸ਼ੀਨ ਅੰਦਰ ਲਾਉਂਦੀ ਹਾਂ। ਲਓ ਜੀ, ਮਸ਼ੀਨ ਆਪਾਂ ਲਾਤੀ ਅੰਦਰ ਤੇ ਕੱਪੜੇ ਮੇਰੇ ਕੋਲ ਨੇ ਹਜੇ, ਤੇ ਥੋੜ੍ਹੇ ਜਿਹੇ ਕੱਪੜੇ ਬਸ ਉਹ ਪਾਏ ਹੋਏ ਨੇ, ਬਾਕੀ ਸਾਰੇ ਖਿੰਡ ਗਏ। ਤੇ ਆਹ ਦੇਖੋ, ਆਹ ਦੇਖੋ ਮਿੱਟੀ ਰੋਜ਼ ਸਾਫ਼ ਕਰ, ਜੇ ਆਪਾਂ ਰੋਜ਼ ਵੀ ਸਾਫ਼ ਕਰੀਏ ਤਾਂ ਵੀ ਇੰਨੀ ਮਿੱਟੀ।
ਕੱਲ ਵਾਲੇ।
ਵਲੌਗ 'ਚ ਮੈਂ ਸਫਾਈ ਦੀ ਉਹ ਗੱਲ ਕਰ ਰਹੀ ਸੀਗੀ ਵੀ ਆਪਾਂ ਰੋਜ਼ ਕਰ ਦਿੰਦੇ ਆ ਹਨਾ, ਜਿਵੇਂ ਇਹ ਬਾਹਰਲੇ ਗੇਟ ਹੈ ਹਨਾ, ਤਾਂ ਇਹਨਾਂ ਤੇ ਡੇਲੀ ਪੈਣੀ ਓ ਪੈਣੀ ਹੈ, ਅੰਦਰ ਵੀ ਆਈ ਜਾਂਦੀ ਹੈ, ਬਾਹਰ ਵੀ ਪਈ ਜਾਂਦੀ ਹੈ। ਆ ਸਫਾਈ ਤੇ ਬਹੁਤ ਦੁਖੀ ਹੋਏ ਪ ਦੁਖੀ ਹੋ ਗਏ। ਗਰਮੀ ਗਰਮੀ ਤਾਂ ਬਾਹਲੀ ਪੈਂਦੀ ਹੈ, ਸਿਆਲ 'ਚ ਨਹੀਂ ਇੰਨੀ ਗਰਦ ਹੁੰਦੀ ਹੈਗੀ ਜਿੰਨੀ ਗਰਮੀ 'ਚ ਆਉਂਦੀ ਆ। ਸੇਕ ਬਹੁਤ ਪੈ ਰਿਹਾ ਏ, ਛਾਂ ਤਾਂ ਆ ਗਈ ਸਾਰੀ ਪਿੱਛੇ, ਪਰ ਧੁੱਪ ਹਜੇ ਵੀ ਲੱਗ ਰਹੀ ਹੈ। ਹੁਣ ਤਾਂ ਗਰਮੀਆਂ 'ਚ ਨਾ ਦਿਨ ਕੱਢਣੇ ਬਹੁਤ ਮੁਸ਼ਕਲ ਆ, ਸਾਰੀ ਦਿਹਾੜੀ ਅੰਦਰ ਪਏ ਰਹਿੰਦੇ ਆ, ਸ਼ਾਮ ਨੂੰ ਚਾਰ ਵਜੇ ਤੇ ਜਾ ਕੇ ਕੰਮ ਸ਼ੁਰੂ ਹੁੰਦਾ ਏ। ਫਿਰ ਵੀ ਹੁਣ ਅੱਗੇ ਅੱਗੇ ਤਾਂ ਹੋਰ ਕੱਟਣੇ ਦਿਨ ਕੱਟਣੇ ਮੁਸ਼ਕਲ ਹੋ ਜਾਣੇ ਆ, ਤਾਂ ਹਜੇ ਥੋੜ੍ਹੇ ਘੱਟ ਹੈ, ਅੱਗੇ ਅੱਗੇ ਤਾਂ ਜਮਾਂ ਹੀ ਬਸ ਅੰਦਰ ਵੀ ਗਰਮੀ, ਬਾਹਰ ਵੀ ਗਰਮੀ, ਏਸੀਆਂ ਦੇ ਬਿਨਾਂ ਨਹੀਂ ਬੈਠਿਆ ਜਾਣਾ। ਬਸ ਹੁਣ ਕੱਪੜੇ ਨੀਚੇ ਲੈ ਜਾਂਦੀ ਹਾਂ ਸਾਰੇ, ਫਿਰ ਬੀਬੀ ਤੈਅ ਲਾ ਦੂਗੀ ਸਾਰੇ ਕੱਪੜਿਆਂ ਦੀ, ਫਿਰ ਆਪਾਂ ਅਲਮਾਰੀ 'ਚ ਰੱਖ ਦਾਂਗੇ। ਕੱਪੜੇ ਨਾ ਰੱਖਣ ਦੀ ਬਹੁਤ ਪ੍ਰੋਬਲਮ ਹੈ, ਕਬਰਡ ਵਗੈਰਾ ਹੈ ਸਾਡੇ ਹੈ ਨਹੀਂ, ਅਲਮਾਰੀ ਇੱਕੋ ਹੀ ਆ, ਇਸ ਕਰਕੇ ਬਸ ਸੋਚ ਰਹੇ ਹਾਂ ਵੀ ਕਬਰਡ ਬਣਾ ਲਈਏ ਜਲਦੀ।
ਉਰੇ ਗੇਰ ਦੇ ਬੈੱਡਾਂ ਪਰ ਉਹਨਾਂ ਸੂਟਾਂ ਪਰ ਸੋਹਣੀ ਹਾਏ ਹਾਏ ਤਹੇ ਲਾ ਦਿੰਦੇ ਆ।
ਲਓ ਜੀ, ਤੈਅ ਲਾ ਕੇ ਸਾਰੇ ਕੱਪੜੇ ਰੱਖ ਦਈਏ। ਸਿਆਲ 'ਚ ਮੋਟੇ ਕੱਪੜਿਆਂ ਕਰਕੇ ਜ਼ਿਆਦਾ ਲੱਗਦੇ ਤੇ ਗਰਮੀਆਂ 'ਚ ਥੋੜ੍ਹੇ ਘੱਟ ਲੱਗਦੇ ਆ। ਆਹ ਸੂਟ ਮਾਸੀ ਵਾਲਾ ਏ, ਆਹ ਮੈਂ ਠੀਕ ਕਰਨਾ ਏ, ਇਹਦੀ ਸਲਵਾਰ ਬਹੁਤ ਵੱਡੀ ਆ, ਗਰਮੀਆਂ 'ਚ ਪਾਉਣ ਵਾਲਾ, ਤੇ ਮੈਂ ਘਰ ਪਾਇਆ ਕਰੂੰਗੀ। ਹੈਂ।
ਗਹਿਣੇ।
ਜ਼ਿਆਦੇ ਹੈ।
ਲੰਬਾ ਜ਼ਿਆਦੇ ਆ, ਵੱਡਾ ਏ। ਕੱਟ ਵੱਢ ਕੇ ਸਹੀ ਕਰਨਾ ਪੈਣਾ। ਕਰੂੰਗੀ।
ਝੋਲੀ ਕੱਢਣੀ ਪਊਗੀ ਦੁਬਾਰਾ, ਉੱਪਰ ਤੇ ਕੱਟਣਾ ਪਊਗਾ।
ਹਾਂ, ਕਰੂੰਗੀ ਇਹਨੂੰ ਸੈੱਟ ਹੁਣ ਮੈਂ।
ਸਰਫ ਸਰਫ ਝਿੱਗ ਚ ਆਦੇ ਆ ਝਿੱਗ ਜੋ ਕੱਪ।
ਹੂੰ ਹਾਂ। ਚਿੱਗ ਨਹੀਂ, ਉਹ ਆ ਤਾਂ ਇਹਦੇ ਨਾਲ ਚਿਮੜ ਜਾਂਦੀ ਆ, ਉਤਾਰਨੀ ਔਖੀ ਬਹੁਤ ਆ ਤਾਂ ਜਿੰਨੇ ਪਾਣੀ ਕੱਢੀ ਜਾਓ ਫਿਰ ਵੀ ਉਤਰਦੇ ਨਹੀਂ।
ਅੱਛਾ ਜੀ। ਅੱਛਾ ਜੀ।
ਬੂਰ ਜਾ ਹੁੰਦਾ ਆਹ।
ਅੱਛਾ।
ਹਾਂ, ਇਹ ਤਾਂ ਬੂਰ ਜਾਏ।
ਆ ਕਨੀ ਆ ਕਨੀ ਪਾਲਦੀ ਆ ਪੈਂਟ।
ਆਹ ਮਿੱਟੀ ਜੀ ਤਾਂ ਲੱਗ ਗਈ, ਥੱਲੇ ਗਿਰੇ ਪਏ ਤੇ ਜਦ ਮੈਂ ਥੱਲੇ ਉੱਪਰ ਗਈ ਆ।
ਆਹੀ ਆ ਪਾਲਦੀ ਆ। ਫਿਰ ਉਹ ਝੱਗਾ ਉਸੇ ਦਾ ਧਰਾਂ ਫਿਰ।
ਹੂੰ, ਲੋਰ ਹੈ।
ਝੱਗਾ ਫਿਰ ਉਸੇ ਦਾ ਧਰਾਂ।
ਆ ਵੀ ਉਸੇ ਦਾ ਹੀ ਹੈ, ਆ ਵੀ ਉਸੇ ਦਾ ਹੀ ਹੈ। ਆ ਮਿੱਟੀ ਜੀ।
ਆ ਦੋ ਝੱਗੇ ਨੇ ਇਹਦੇ।
ਹਾਂ, ਦੋਹੇ ਹੈ। ਆ ਮਿੱਟੀ ਜੀ ਤਾਂ ਥੱਲੇ ਗਿਰੇ ਪਏ ਤੇ ਸਾਰੇ ਕੱਪੜੇ ਜਦ ਮੈਂ ਗਈ ਆ ਉੱਪਰ।
ਹੋਰ ਗਿਰਜਾ ਕਰ ਜਿਹੜੀਆਂ ਚੁੰਨੀਆਂ ਨੇ ਉੱਪਰ।
ਭੁੱਲ ਗਈ ਮੈਂ ਤਾਰਨੇ ਚੁੰ
ਹੋਰ ਤੜਕੀ ਤਾਰ ਲਿਆ ਕਰ ਮਸ਼ੀਨ ਮੈਂ ਤਾਂ ਧੋਏ ਵੇ ਆਉਣਾ।
ਭੁੱਲ ਗਈ ਮਹਾਂ, ਜੇ ਯਾਦ ਹੁੰਦੇ ਮੈਂ ਕਦੀ ਤਾਰ ਲਿਆਂਦੀ। ਲੋ ਜੀ, ਮੈਂ ਤੋੜ ਲਿਆ ਜੀ ਪੁਦੀਨਾ। ਪੁਦੀਨਾ ਨਾ ਇੰਨਾ ਨਹੀਂ ਲੱਗਿਆ ਵਾ ਹੈਗਾ, ਸਾਡੇ ਮੂਹਰੇ ਵਿਹੜੇ 'ਚ ਥੋੜਾ ਜਿਹਾ ਲੱਗਿਆ ਹੋਇਆ, ਹਜੇ ਹੋਇਆ ਨਹੀਂ ਹੈਗਾ। ਲਾਏ ਜੜਾਂ ਨਾ ਹੁਣੀ ਲਾਈਆਂ ਨੇ, ਉਹਦੇ ਕਰਕੇ ਹਜੇ ਇੰਨਾ ਜ਼ਿਆਦਾ ਨਹੀਂ ਹੋਇਆ ਤੇ ਕੁੰਡੀ ਨਾ ਸੜੀ ਪਈ ਆ। ਇਸ ਕਰਕੇ ਮੈਂ ਮਿਕਸੀ ਵਾਲੀ ਚਟਣੀ ਨਹੀਂ ਮੈਨੂੰ ਭੋਰਾ ਵੀ ਵਧੀਆ ਲੱਗਦੀ ਹੈਗੀ। ਇਸ ਕਰਕੇ ਜਿਹੜੀ ਪੁਦੀਨੇ ਦੀ ਆ, ਅੰਬਾਂ ਦੀ ਚਟ ਅੰਬਾਂ ਦੀ ਹਜੇ ਚਟਨੀ ਚੱਲ ਮਿਕਸੀ 'ਚ ਕੁੱਟ ਲੈਂਦੇ, ਜਿਹੜੀ ਪੁਦੀਨੇ ਦੀ ਹੁੰਦੀ ਆ ਪਤਾ ਨਹੀਂ ਕੀ ਗੱਲ ਆ, ਮੈਨੂੰ ਕੁੰਡੀ ਵਾਲੀ ਵਧੀਆ ਲੱਗਦੀ ਆ। ਹਜੇ ਜਿਹੜੀ ਅੰਬਾਂ ਦੀ ਹੋਊਗੀ ਹੈ ਨਾ ਖੱਟੀ ਮਿੱਠੀ, ਉਹ ਵਾਲੀ ਚਾਹੇ ਉਹ 'ਚ ਮਿਕਸੀ 'ਚ ਕਰ ਲਓ, ਉਹ ਤਾਂ ਮੈਨੂੰ ਉਹ ਸੇਮ ਜਿਹੀ ਲੱਗਦੀ ਆ, ਉਹਦਾ ਕੋਈ ਚੱਕਰ ਨਹੀਂ। ਪਰ ਚਟਨੀ ਜਿਹੜੀ ਹੁੰਦੀ ਹੈ ਨਾ, ਉਹ ਕੁੰਡੇ ਦਾ ਸਵਾਦ ਹੋਣਾ ਚਾਹੀਦਾ, ਕੋਈ ਵੀ ਆ, ਪਰ ਚਟਣੀ ਕੁੰਡੇ ਵਾਲੀ ਚਟਣੀ ਹੋਣੀ ਚਾਹੀਦੀ ਆ। ਜਿਹੜੀਆਂ ਦੂਈਆਂ ਚਟਣੀਆਂ ਹੁੰਦੀਆਂ ਮਿਕਸੀ ਵਾਲੀਆਂ, ਉਹ ਨਹੀਂ ਵਧੀਆ ਲੱਗਦੀਆਂ, ਉਹ ਤਾਂ ਬਸ ਪਿਸ ਪਿਸ ਕੇ ਪਿਸ ਪਿਸ ਕੇ ਉਹ ਹੋ ਜਾਂਦੀਆਂ ਨੇ, ਹਨਾ ਯੂਵੀ? ਇਹ ਅੱਜ ਇੱਕ ਚਟਨੀ ਜਦ ਬਣਾਈ ਸੀਗੀ ਤੇ ਯੂਵੀ ਬੋਲ ਨਹੀਂ ਰਿਹਾ ਕਿਉਂਕਿ ਹੁਣ ਝਿੜਕਾ ਖਾ ਕੇ ਹਟਿਆ। ਇਹ ਨਾ ਡਾਂਸ ਜਾਂ ਬਹੁਤ ਕਰਦਾ ਏ, ਇਹਨੂੰ ਮੈਂ ਕਿੰਨੀ ਵਾਰ ਝਿੜਕ ਲਿਆ ਪਰ ਇਹ ਹਟਦਾ ਨਹੀਂ ਹੈਗਾ ਛਿੱਤਰ ਖਾਣ ਤੋਂ। ਪਤਾ ਨਹੀਂ ਉਹੀ ਕੈਮਰੇ ਦੇ ਵਿੱਚ ਕੀ ਖੜਾ ਉਹ ਕਰੀ ਜਾਂਦਾ ਏ ਡਾਂਸ ਜਿਹਾ। ਤੇ ਬੀਬੀ ਬੈਠੀ ਆ ਮੁਰਲੇ ਵਿਹੜੇ 'ਚ, ਹਾਂ ਠੰਡੀ ਠੰਡੀ ਹਵਾ 'ਚ। ਤੇ ਬੀਬੀ ਨੂੰ ਨਾ ਹੁਣ ਮਾੜਾ ਜਿਹਾ ਵੀ ਨਹੀਂ ਤੁਰ ਹੁੰਦਾ, ਜਦੇ ਸਾਹ ਚੜਾ ਲੈਂਦੀ ਹੈ। ਮੈਂ ਬੀਬੀ ਨੂੰ ਪੁੱਛਿਆ ਹੀ ਤਾਂ ਬਸ, ਪਤਾ ਨਹੀਂ ਕੋਈ ਗੱਲ ਸੀਗੀ ਪੁੱਛਣ ਲਈ ਅੰਦਰ ਬੁਲਾਇਆ ਤੀ, ਤੇ ਜਦੇ ਬੀਬੀ ਨੇ ਸਾਹ ਚੜਾ ਲਿਆ। ਤੇ ਬੀਬੀ ਕਹਿੰਦੀ ਮੈਂ ਪੁਦੀਨਾ ਤੋੜ ਕੇ ਦਵਾਂ, ਮੈਂ ਕਿਹਾ ਨਾ ਤੂੰ ਮੰਜੇ ਤੇ ਬਹਿ ਜਾ, ਮੈਂ ਤੋੜ ਆਪ ਹੀ ਲਊਂਗੀ ਪੁਦੀਨਾ। ਹੈ ਯੂਵੀ? ਪਹਿਲਾਂ ਜਦ ਮੈਂ ਵੀਡੀਓ ਉਹ ਕਰੇ ਕਰਦੀ ਤੀ ਨਾ, ਮਤਲਬ ਮੈਂ ਦੰਦ ਬਹੁਤ ਕੱਢਦੀ ਹੁੰਦੀ ਤੀ, ਹਰ ਗੱਲ ਤੇ ਮੈਂ ਹੱਸਦੀ ਤੀ, ਹੱਸਦੀ ਤਾਂ ਮੈਂ ਹੁਣ ਵੀ ਆ। ਤੇ ਮੈਨੂੰ ਨਾ ਕਈ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਘੱਟ ਹੱਸਿਆ ਕਰੋ, ਹੈਨਾ। ਇਸ ਕਰਕੇ ਹੁਣ ਮੈਂ ਥੋੜਾ ਘੱਟ ਗਈ, ਕਿਉਂਕਿ ਗੱਲਾਂ ਹੀ ਨਹੀਂ ਜਦੋਂ ਹੁੰਦੀਆਂ ਫਿਰ, ਜਾਂ ਕੋਈ ਮੇਰੇ ਨਾਲ ਇੱਦਾਂ ਵੀ ਕੋਈ ਗੱਲ ਛਿੜੇ ਹੈ ਨਾ, ਕੋਈ ਹਾਸੀ ਮਜ਼ਾਕ ਜ਼ਿਆਦਾ ਹੋਵੇ, ਮੈਂ ਤਾਂ ਜ਼ਿਆਦਾ ਹਾਸਾ ਜ਼ਿਆਦਾ ਦਿਖਾਵਾਂ ਹੈ ਨਾ, ਤਾਂ ਉਹ ਇੱਦਾਂ ਦੀ ਮਤਲਬ ਕੋਈ ਉਹ ਗੱਲਬਾਤ ਹੁੰਦੀ ਨਹੀਂ ਹੁਣ। ਇਸ ਕਰਕੇ ਤੁਹਾਡੇ ਨਾਲ ਤੁਹਾਡੇ ਨਾਲ ਥੋੜ੍ਹਾ ਬਹੁਤਾ ਹੱਸ ਲਈਦਾ।
ਜਾਂ ਬਸ ਇਹਦੇ ਨਾਲ ਹੱਸਦੀ ਆ, ਪਰ ਇਹ ਛਿੱਤਰ ਜ਼ਿਆਦਾ ਖਾਂਦਾ, ਹੱਸਦਾ ਘੱਟ ਆ। ਯੂਵੀ ਹੁਣ ਵੀ ਜਾਣ ਜਾਣ ਕੇ ਹੁਣ ਵੀ ਜਾਣ ਕੇ ਬੋਲ ਨਹੀਂ ਰਿਹਾ। ਤੇ ਕੱਲ ਨਾ, ਕੱਲ ਵਾਲੀ ਵੀਡੀਓ 'ਚ ਮੈਨੂੰ ਇੱਕ ਦੋ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਹਾਡੀ ਕੁਛ ਨੂੰ ਵੀਡੀਓ ਥੰਬਨੇਲ ਲਾਏ ਹੋਏ ਤੇ ਵੀਡੀਓ ਹੱਡ ਤੇ ਸਮਝ ਨਹੀਂ ਪੱਲੇ ਜਾਂ ਨਹੀਂ ਪਿਆ ਕੁਛ। ਪੱਲੇ ਪੈਣ ਵਾਲੀ ਇਹ 'ਚ ਕੋਈ ਗੱਲ ਨਹੀਂ ਹੈਗੀ। ਮੇਰਾ ਕਹਿਣ ਦਾ ਮਤਲਬ ਇਹ ਸੀਗਾ ਵੀ ਵੀ ਫੈਮਿਲੀ ਨੂੰ ਆਪਾਂ ਦੇਖੋ ਵੀ ਉਹ ਕੈਮਰੇ ਅੱਗੇ ਵੀ ਕੈਮਰੇ ਦੇ ਪਿੱਛੇ ਤਾਂ ਬੋਲਦੇ ਨੇ, ਕਾਫੀ ਬੋਲਦੇ ਨੇ, ਕਿਉਂਕਿ ਉਹ ਹੋਰ ਗੱਲਾਂ ਬਾਤਾਂ ਹੁੰਦੀਆਂ ਨੇ ਹਨਾ, ਜਾਂ ਜਿਹੜੀਆਂ ਕੈਮਰੇ ਦੇ ਮੂਹਰੇ ਕਹਿਣ ਜੋਗੀਆਂ ਨਹੀਂ ਹੁੰਦੀਆਂ। ਜਦ ਕੈਮਰਾ ਸਟਾਰਟ ਕਰਦੇ ਆ ਬਸ ਉਹਨਾਂ ਨੂੰ ਬੁਲਾਉਣਾ ਪੈਂਦਾ। ਗੱਲ ਸਮਝਣ ਦੀ ਇਹ ਹੈ ਵੀ ਇਸ ਕਰਕੇ ਹਜੇ ਆਪਾਂ ਵੀਡੀਓ 'ਚ ਹੁਣ ਵੀ ਕਿਉਂਕਿ ਗੱਲਾਂ ਹੁਣ ਕਿਹੜੀਆਂ ਛੇੜੀ ਉਹ ਕਰੀਏ ਹਨਾ, ਵੀ ਆਪਾਂ ਹਾਂ ਜੇ ਉਹ ਨਾਰਮਲੀ ਕੋਈ ਛਿੜੀ ਵੀ ਹੁੰਦੀ ਤੀ ਫਿਰ ਵਲੌਗ ਸਟਾਰਟ ਹੁੰਦਾ ਤਾਂ ਉਹ ਵੱਖਰੀ ਗੱਲ ਆ ਹਨਾ। ਨਹੀਂ ਜੇ ਉਹ ਸਟਾਰਟ ਕਰੀਏ ਉਹਨਾਂ ਦੇ ਸਾਹਮਣੇ ਫਿਰ ਚੁੱਪ ਹੋ ਜਾਂਦੇ। ਤੇ ਕਿਸੇ ਨੂੰ ਥੰਬਨੇਲ ਔਰ ਵੀਡੀਓ ਸਮਝ 'ਚ ਨਹੀਂ ਆਇਆ ਦੋ ਤਿੰਨ ਜਣਿਆਂ ਨੂੰ। ਇਸ ਕਰਕੇ ਮੇਰੀ ਮੇਨ ਗੱਲ ਆਹੀ ਤੀ ਵੀ ਕੈਮਰੇ ਦੇ ਅੱਗੇ ਹੋਰ ਪਿੱਛੇ ਹੋਰ ਹੁੰਦੇ ਆ, ਵੀ ਕੈਮਰੇ ਦੇ ਪਿੱਛੇ ਤਾਂ ਬਥੇਰੀਆਂ ਗੱਲਾਂ ਵੱਜ ਜਾਂਦੀਆਂ ਨੇ ਕੈਮਰੇ ਦੇ, ਜਿਵੇਂ ਹੁਣ ਯੂ ਵੀ ਕੈਮਰੇ ਦੇ ਪਿੱਛੇ ਵੱਢ ਵੱਢ ਕੇ ਅੱਡ ਅੱਡ ਜਿਹੇ ਐਕਸ਼ਨ ਕਰ ਰਿਹਾ। ਮੈਂ ਚਟਨੀ ਕਰਾਂ, ਮੈਂ ਮੇਰੀ ਨਾ ਅੰਬ ਦੀ ਚਟਨੀ ਹਰ ਤੇ ਪੁਦੀਨੇ ਦੀ ਚਟਨੀ ਫੇਵਰੇਟ ਆ, ਤੇ ਯੂਵੀ ਪਿੱਛੇ ਡਾਂਸ ਕਰ ਰਿਹਾ। ਬੀਬੀ ਕਹਿੰਦੀ ਨਾ ਪਹਿਲਾਂ ਪੱਤੇ ਕੁੱਟੇ ਪੱਤੇ ਕੁੱਟਣੇ ਆ, ਤੇ ਪੱਤੇ ਕਿਉਂ ਕੁੱਟਣੇ ਆ ਮੈਨੂੰ ਨਹੀਂ ਪਤਾ ਹੈਗਾ, ਪਰ ਮੈਨੂੰ ਲੱਗਦਾ ਤਾਂ ਕਹਿੰਦੀ ਹੋਣੀ ਵੀ ਪਿਆਜ਼ ਨਾ ਪਾਣੀ ਛੱਡ ਜਾਂਦੇ ਨੇ, ਫਿਰ ਉਹ ਛਿੱਟੇ ਆਉਂਦੇ ਨੇ। ਮਿਰਚਾਂ ਤਾਂ ਮੈਂ ਪਾਉਂਦੀ ਨਹੀਂ, ਮਿਰਚਾਂ ਮੈਂ ਨੂਣ ਮਿਰਚ ਮੈਂ ਅੰਦਰ ਹੀ ਮਿਕਸ ਕਰ ਲੂੰਗੀ, ਬਸ ਚਟਣੀ ਕੁੱਟ ਕੇ ਅੰਦਰ ਲੈ ਜੂੰਗੀ। ਕਿਸੇ ਦਿਨ ਤੈਨੂੰ ਥੇਪੜੂ ਬਹੁਤ ਮੈਂ। ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਮੇਰੇ ਮੂੰਹ ਤੇ ਨਾ।
ਹਾਂ, ਕੀ ਲੈਣਾ? ਬਣਾ ਦੇਗਾ ਓਏ।
ਹਾਂ, ਬਣਾ ਦੂਗਾ। ਲੋ ਜੀ, ਸ਼ਾਮ ਦਾ ਪੌਣੇ ਸੱਤ ਹੋ ਗਏ, ਪੌਣੇ ਸੱਤ ਹੋ ਗਏ ਤੇ ਆ ਸਬਜ਼ੀ ਨਾ ਸਵੇਰੇ ਬਣਾਉਣੀ ਆ ਆਲੂ ਸ਼ਿਮਲਾ ਮਿਰਚ ਦੀ।
ਆਈ ਆ ਵੀ ਰੁੱਸ ਰਿਹਾ,
ਇਹ ਕਾਹਤੇ ਲਿਟ ਗਿਆ?
ਇਹ ਰੁੱਸ ਰਿਹਾ।
ਆ ਸਬਜ਼ੀ ਨਾ ਸਵੇਰੇ ਬਣਾਉਣੀ ਆ ਸ਼ਿਮਲਾ ਮਿਰਚ ਦੀ, ਤੇ ਹੁਣ ਬਸ ਚੀਰ ਕੇ ਰੱਖ ਲੈਂਦੇ ਆ। ਫਿਰ ਸਵੇਰੇ ਪੰਜ ਵਜੇ ਉੱਠ ਕੇ ਬਸ ਐ ਹੁੰਦਾ ਵੀ ਤੜਕਾ ਹੀ ਲਾ ਦੋ ਬਸ। ਪੰਜ ਸਵਾ ਸਾਢੇ ਪੰਜ ਤਾਂ ਸੂਰਜ ਚੜ੍ਹ ਜਾਂਦਾ ਏ, ਦਿਨ ਚੜ੍ਹ ਜਾਂਦਾ ਏ ਸਾਢੇ ਪੰਜ। ਸੂਰਜ ਤਾਂ ਚਲੋ ਛੇ ਵਜੇ ਦਿਖਦਾ ਏ, ਪਰ ਦਿਨ ਸਾਜਰੇ ਹੀ ਚੜ੍ਹ ਜਾਂਦਾ ਏ। ਹਨਾ ਅਬੂ? ਹਨਾ?
ਹੋਰ
ਇੱਕ ਅਬੂ ਹੈ ਜਿਹੜਾ ਹੱਸਦਾ ਰਹਿੰਦਾ ਏ। ਹਜ਼ਾਰ ਵਾਰੀ ਦੱਸ ਲਿਆ ਮੈਂ ਵੀ ਇੱਕ ਅਬੂ ਹੱਸਦਾ ਰਹਿੰਦਾ ਏ।
ਥੱਪੜ ਮਾਰ ਰਿਹਾ, ਇਹਦੇ ਕਨੀ ਪਿੱਠ ਕਰ ਰਿਹਾ ਨ- ਨਬੂ ਕੰਨੀ।
ਕਾਹਤੋਂ ਪਿੱਠ ਕਰ ਰਿਹਾ ਓਏ? ਹੈ ਓਏ?
ਰੁੱਸ ਗਿਆ ਇਹਦੇ ਗੱਲ।
ਆ ਕੀ ਚੱਕੀ ਫਿਰ ਲੀਰ ਜੀ?
ਯਾਈ ਪੜਾਈ।
ਸ਼ਿਮਲਾ ਮਿਰਚ ਬਾਸੀਆਂ ਤੀਆਂ,
ਸ਼ਿਮਲਾ ਮਿਰਚ ਦੇ ਵੀ ਮਨ
ਹੋਰ
ਬਾਸੀਆਂ ਏ ਤਾਂ ਹੀ ਤਾਂ ਮਾੜੀ ਜਿਹੀਆਂ ਹੋ ਗਈਆਂ, ਤਾਜ਼ੀਆਂ ਨਹੀਂ ਹੈਗੀਆਂ।
ਮੈਂ ਕਿਹਾ ਇਹਨੂੰ ਪਾਲ ਨੂੰ,
ਤਾਜ਼ੀਆਂ ਤਾਂ ਐਡੀਆਂ ਐਡੀਆਂ ਇਹੋ ਜਿਹੀਆਂ ਹੋਣਗੀਆਂ ਤਾਜ਼ੀਆਂ।
ਪਾਲਕ ਨੂੰ ਕਿਹਾ ਤਾਂ ਮਹਾ ਇਹ ਵੀ ਹੇਰਾ ਫੇਰੀ ਲੱਗ ਗਿਆ ਕਰਨ
ਹੋਰ ਕਿਤੇ ਲਿਆਏ?
ਬਰਖੇ ਤੇ,
ਅੱਛਾ।
ਪਰ ਉੱਪਰ ਬੜੀਆਂ ਹੋਣੀਆਂ ਪਾਈਆਂ ਹੇਠ ਤੇ ਕੱਢ ਕੇ ਪਾਤੀਆਂ ਫਿਰ।
ਹੁਣ ਨਾ ਇਹ ਉਦਣ ਕਹਿ ਰਹੀ ਤੀ ਮੈਂ ਫੋਨ ਸਿੱਧਾ ਰੱਖ ਵੀ ਗੁਰਦੁਆਰੇ ਵਗ ਜੇ ਸ਼ਾਮ ਨੂੰ, ਹੁਣ ਗੁਰਦੁਆਰੇ ਵੀ ਨਹੀਂ ਜਾਂਦਾ। ਆ ਦੋ ਮਹੀਨੇ ਟਿਊਸ਼ਨ ਲੱਗ ਜਾਣਾ ਏ, ਫਿਰ ਕਹੂਗਾ ਮੈਂ ਗੁਰਦੁਆਰੇ ਜਾਣਾ। ਤੂੰ ਕੀ ਕਰ ਰਹੀ ਹੈ? ਹਾਂ ਠੰਡਾ ਲੱਗ ਰਿਹਾ। ਆਬੂ ਆਪਣੀ ਮਸਤੀ 'ਚ ਖੇਡ ਰਿਹਾ ਏ। ਆਬੂ ਪੂਰਾ ਮਸਤ ਆ।
ਵੀ ਕੰਨ ਕਾ ਹੁਣ ਵੀ ਖੜਾਉਂਗੇ।
ਕੰਚਗਾ ਨਵੂ ਪੁੱਛ ਰਹੀ ਹੈ ਵੀ ਇੱਕ ਮਿੰਟ ਰੁਕ ਜਾ, ਨਵੂ ਪੁੱਛ ਰਹੀ ਹੈ ਵੀ ਕੰਚਕਾ ਖਿਲਾਉਂਗੇ? ਮੈਂ ਕਿਹਾ ਸਾਲ ਪਿਆ ਹਜੇ ਕੰਚਕਾ ਨੂੰ, ਅੱਜੇ ਕੰਚਕਾ ਇਹਨੂੰ ਐ ਵੀ ਮੈਂ ਬੈਠਣਾ ਹੈ। ਫਿਰ ਜਿੱਦਣ ਕੰਚਕਾ ਕਰਨੀ ਹੈ ਉਦਣ ਆ ਜੀ, ਆਏਂਗੀ ਹੈ?
ਬਹਿ ਜਾ ਉਰੇ,
ਹੂੰ
ਫੋਟੋ ਉਤਾਰ ਦੇ
ਆਏਂਗੀ?
ਆਏਂਗੇ।
ਆ ਜਾ ਆ ਜਾ ਆਬੂ, ਆ ਜਾ ਆਬੂ, ਆਬੂ ਆ ਜਾ ਆ ਜਾ।
ਆਬੂ ਦਾ ਯਾਈ ਯਾਈ ਨਹੀਂ ਮੁੱਕ ਰਿਹਾ।
ਤੇ ਚੱਕ ਕੇ ਲਿਆ ਓਏ ਉਹਨੂੰ।
ਯੂਵੀ ਦਾ ਗਿਆ ਭੱਜ, ਕਿਉਂਕਿ ਉਹਨੇ ਮੂੰਹ ਇੰਨਾ ਸੜਿਆ ਵਾ ਕਰ ਰੱਖਿਆ ਤੇ ਮੈਂ ਬਸ ਛਿੱਤਰ ਖਾਣ ਦੀ ਤਿਆਰੀ ਹੋ ਰਹੀ ਸੀ। ਜੇ ਦੋ ਮਿੰਟ ਹੋਰ ਖੜ ਜਾਂਦਾ ਮੈਂ ਭੰਨ ਭੰਨੇ ਦੇਣਾ ਤਾਂ ਉਰੇ ਤੇ ਫੜ ਕੇ ਉਹਨੂੰ। ਫਿਰ ਨਵੂ ਹੱਸਦੀ ਹੈ ਨਾ, ਕਿਉਂਕਿ ਨਵੂ ਤਾਂ ਉਹਨੂੰ ਪਹਿਲਾਂ ਹੀ ਕਟਾ ਕੇ ਰਾਜੀ ਹੈ।
ਦਾਦੀ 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 ਦਾਦੀ
ਫਿਰ ਤੂੰ ਹੱਸਦੀ ਹੈ ਜੇ ਮੈਂ ਉਹਨੂੰ ਭੰਨਦੀ ਹੈ ਨਾ। ਪਤਾ ਨਹੀਂ ਉਹ ਵੀਡੀਓ ਹੀ ਨਹੀਂ ਉਹ ਬਣਾ ਬਣਾ ਬਣਾਉਂਦਾ ਹੈਗਾ, ਬਸ ਉਹਨੂੰ ਐ ਵੀ ਮੈਨੂੰ ਕੁਛ ਕਹੋ ਨਾ, ਬਸ ਜਿੱਥੇ ਬੈਠਾ ਉੱਥੇ ਬੈਠਾ ਰਹਾ, ਜਿੱਥੇ ਉਹ ਕਰਦਾ ਉਹ ਕਰੀ ਜਾਵੇ।
ਦਾਦੀ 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 ਦਾਦੀ
ਉਹਨੂੰ ਮੈਨੂੰ ਵੀਡੀਓ ਬਣਾਉਣ ਨੂੰ ਨਾ ਕਹੋ, ਬਸ ਉਹਨੂੰ ਸੜਿਆ ਵਾ ਰਹਿੰਦਾ ਹੈ। ਜੇ ਤਾਂ ਖੁਸ਼ ਹੋਊਗਾ ਮਾੜਾ ਜਿਹਾ ਬਣਾ ਲੂਗਾ, ਨਹੀਂ ਨਹੀਂ ਬਣਾਉਂਦਾ।
ਦਾਦੀ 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 ਦਾਦੀ।
ਇਹ ਕਿਹੜੇ ਕੱਢ ਰਿਹਾ ਹੈ ਦੁਆਲੇ, ਇਹ ਮਸਤ ਹੋ ਰਿਹਾ,
ਆ ਮੇਰਾ ਉਹ ਬਹੁਤ ਚਾਊ ਹੈ। ਆ ਵੀ ਇਹ ਵੀ ਵਿਗੜਿਆ ਹੋਇਆ ਹੋਊਗਾ,
ਸੌਆ ਸੌਆ ਇੱਕ ਨੰਬਰ ਦਾ ਵਿਗੜਿਆ ਹੋਇਆ ਸੌ ਬਣ ਗਿਆ।
ਇਹ ਵੀ ਉਹ ਜੀ ਹੋ ਜੂ। ਆਹ ਉਹ ਗਿਰ ਗਿਆ।
ਲੈ ਆ ਰਿਹਾ ਵਿਗੜਿਆ ਹੋਇਆ।
ਮਸਤੀਆਂ ਕਰ ਰਿਹਾ ਪੂਰੀਆਂ ਹੋ ਕੇ ਮਸਤੀਆਂ। ਬਸ ਹੁਣ ਸਬਜ਼ੀ ਚੀਰ ਲਈਏ, ਸਬਜ਼ੀ ਸਵੇਰੇ ਤੂੰ ਖਾਣੀ ਹੈ, ਤੈਨੂੰ ਪਸੰਦ ਹੈ ਤੂੰ ਖਾ ਲਈ, ਸਵੇਰੇ ਬਣਾ।
ਮੰਮੀ ਸ਼ਿਮਲਾ ਮਿਰਚ ਬਣਾਉਂਗੇ ਕੱਲ। ਉਹਦਾ ਮੂੰਹ ਬੰਦ ਹੋਊਗਾ ਯੂਵੀ ਦਾ।
ਕਿਹਦਾ? ਉਹਦਾ ਤਾਂ ਮੂੰਹ ਬਣਦਾ ਹੀ ਆ, ਉਹ ਨਾ ਉਹ ਸ਼ਿਮਲਾ ਮਿਰਚ ਖਾਂਦਾ ਨਾ ਉਹ ਕੁਛ ਵੀ ਨਹੀਂ ਖਾਂਦਾ, ਉਹਦਾ ਤਾਂ ਮੂੰਹ ਬਣਦਾ ਹੀ ਆ। ਤਾਂ ਦਾਲਾਂ ਦੇ ਦੂੰਗਾ, ਪੀਲੀ ਕਾਲੀ ਦੇ ਦੋ,
ਇਹ ਖਾ ਕੇ ਹੀ ਰਾਜੀ ਆ।
ਇਹ ਖਾ ਕੇ ਰਾਜੀ ਆ। ਹੋਰ ਕੋਈ ਉਹ ਸਬਜ਼ੀ ਨਹੀਂ ਖਾਂਦਾ ਹੈਗਾ। ਦਾ ਕੰਮ ਗਿਆ ਨਿਬੜ ਤੇ ਚਟਨੀ ਬਣਾਈ ਤੀ ਪੁਦੀਨੇ ਦੀ, ਉਹ ਤਾਂ ਦੇਖ ਲਿਆ, ਤੇ ਨਾਲ ਬਣਾਈਆਂ ਤੀਆਂ ਸੇਵੀਆਂ, ਥੋੜੀਆਂ ਜਿਹੀਆਂ ਬਣਾਈਆਂ ਤੀਆਂ ਬਸ। ਉਹ ਵੀ ਵੀ ਚਟਨੀ ਨਾ ਥੋੜੀ ਖਾ ਤਾਂ ਲਈਏ, ਕੋਈ ਚੱਕਰ ਨਹੀਂ, ਵੀ ਰੁੱਖਾਪਣ ਲੱਗਦਾ ਨਾ।
ਚੱਲ ਰੁੱਖੀ ਓ ਲੱਗਦੀ ਆ।
ਰੁੱਖੀ ਲੱਗਦੀ ਆ, ਸਬਜ਼ੀ ਨਾਲ ਰੱਜ ਜਾ ਆ ਜਾਂਦਾ, ਚਟਨੀ ਨਾਲ ਢਿੱਡ ਨਹੀਂ ਭਰਦਾ ਵੀ ਉਹਦੇ ਨਾਲ ਢਿੱਡ।
ਚੱਲ।
ਚੱਲ ਕੋਈ ਨਹੀਂ, ਪਰ ਪੁਦੀਨੇ ਦੀ ਚਟਨੀ ਨਾ ਇੰਨੀ ਸਵਾਦ ਬਣੀ, ਬਹੁਤ ਸਵਾਦ ਬਣੀ ਆ। ਕੁੰਡੀ ਦਾ ਕੁੰਡੀ 'ਚ ਚਟਨੀ ਸਵਾਦ ਬਣਦੀ ਆ।
ਹੋਰ ਖਾਸੇ ਚਿਰ ਗੱਲੋਂ ਕਰੀ ਜਾਂਦੇ ਹੋ।
ਨਾ ਫਿਰ ਗਰਮੀਆਂ 'ਚ ਪਹਿਲੀ ਵਾਰ ਆ, ਪਹਿਲੀ ਵਾਰ ਬਣਾਈ ਅੱਜ ਗਰਮੀਆਂ ਦੀ ਚਟਨੀ।
ਹੋਰ।
ਪਹਿਲਾਂ ਅੰਬੀ ਦੇਖੀ ਪਰ ਅੰਬੀ ਮਿਲੀ ਨਹੀਂ ਤੀ, ਪਰ ਹਜੇ ਲੱਗੀਆਂ ਨਹੀਂ ਅੰਬੀਆਂ। ਚਲੋ ਜੀ, ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਮਿਲਦੇ ਆਪਾਂ ਨੈਕਸਟ ਵਲੌਗ 'ਚ, ਤੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਕਰੇ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।